ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦਵਾਨੇ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਨੇੜੇ ਇਹ ਮਾਛੀਕੇ ਦੇ ਰਹਿ ਜਾਂਦਾ, ਮਤਲਬ ਹੱਦ ਜੀ ਆ ਜਾਂਦੀ ਦੋਸਤੋ ਮੋਗੇ ਜ਼ਿਲ੍ਹੇ ਦੀ ਬਰਨਾਲੇ ਦੇ ਨਾਲ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਕੋਲੋਂ ਪਹਿਲਾਂ ਵੀ ਵੀਡੀਓ ਬਣਾਈਆਂ, ਇਹ ਬਾਈ ਵੀ ਮੱਝਾਂ ਦਾ ਸ਼ੌਕੀਨ ਹੈ, ਚੰਗੀਆਂ ਮੱਝਾਂ ਬਾਈ ਨੇ ਖਰੀਦੀਆਂ ਘਰ 'ਚ ਦੁੱਧ ਵਾਸਤੇ, ਸੋਹਣੀਆਂ ਝੋਟੀਆਂ ਜਿਹੜੀਆਂ ਉਹ ਤੁਸੀਂ ਹੁਣ ਵੀ ਦੇਖੋਗੇ। ਨਸਲ ਨੀਲੀ ਰਾਵੀ ਤੇ ਮੁਰਾ ਦੋਨਾਂ ਤੇ ਬਾਈ ਨੇ ਕੰਮ ਕੀਤਾ। ਘਰ 'ਚ ਪਸ਼ੂ ਇਸ ਟਾਈਮ ਕਾਫੀ ਹੈ, ਗਿਣਤੀ ਕਾਫੀ ਹੈ, ਪਰ ਜਗ੍ਹਾ ਜਿਹੜੀ ਉਹ ਤੰਗ ਆ। ਜਿੰਨਾ ਬਰਾਂਡਾ ਤੁਸੀਂ ਦੇਖੋਗੇ ਸਿਰੇ ਤੱਕ ਭਰਿਆ ਹੋਇਆ। ਤੇ ਬਾਈ ਕਹਿੰਦਾ ਵੀ ਪਸ਼ੂਆਂ ਦਾ ਸੂਆ ਵੀ ਇਸ ਵਾਰ ਇੰਨਾ ਕੁ ਹੋ ਜਾਣਾ ਵੀ ਸਿਆਲਾਂ ਦੇ ਵਿੱਚ ਇੰਨੇ ਨਗ ਬੰਨਣੇ ਔਖੇ ਹੋ ਜਾਣਗੇ, ਜਿਹਦੇ ਕਰਕੇ ਅੱਜ ਇੱਕ ਮੱਝ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਬਾਈ ਨੇ ਵਿਕਾਊ ਕੀਤੀ ਹੈ। ਇਹ ਦੂਜੀ ਵਾਰ ਆਪਣੇ ਚੈਨਲ ਤੇ ਆ ਰਹੀ ਹੈ, ਕਿਉਂਕਿ ਪਹਿਲੀ ਵਾਰ ਜਦੋਂ ਪਿੱਛੋਂ ਇਹ ਵਿਕ ਕੇ ਆਈ ਹੈ ਉਦੋਂ ਇਹ ਬਾਈ ਨੇ ਖਰੀਦੀ ਸੀ ਆਪਣੀ ਵੀਡੀਓ ਦੇ ਮਾਧਿਅਮ ਨਾਲ ਹੀ, ਤੇ ਅੱਜ ਫੇਰ ਇਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੀ ਹੈ। ਇਹ ਚੰਗੇ ਰਿਕਾਰਡ ਵਾਲੀ ਮੱਝ ਹੈ, ਇਹਦੇ ਗੁਣ ਕੁਸਕ ਹੈਗੇ ਜਿਹੜੇ ਬਾਈ ਆਪਾਂ ਨੂੰ ਦੱਸੂਗਾ। ਇਹ ਤੋਂ ਬਿਨਾਂ ਇੱਕ ਆਮ ਜਿਹੇ ਰੇਟ 'ਚ ਤੋਕੜ ਗੱਭਣ ਗਾਂ ਬਾਈ ਨੇ ਦੇ ਦੇਣੀ ਹੈ। ਜਰਸੀ ਹੈ ਪਰ ਸਿੰਗਾਂ ਵਾਲੀ ਹੈ। ਸੋ ਇਹ ਦੋ ਨਗ ਤੁਹਾਨੂੰ ਵੀਡੀਓ 'ਚ ਦਿਖਾਊਂਗਾ, ਬਾਕੀ ਤੁਸੀਂ ਜਿਹੜਾ ਵੀ ਪਸ਼ੂ ਖਰੀਦਣਾ ਹੋਊਗਾ ਉਹਦੀ ਤਸੱਲੀ ਕਰ ਲਿਓ। ਨੰਬਰ ਸਕਰੀਨ ਉੱਤੇ ਬਾਈ ਦਾ ਜਿਹੜਾ ਉਹ ਚੱਲਦਾ ਰਹਿਣਾ। ਸ਼ੁਰੂਆਤ ਕਰਦੇ ਹਾਂ ਦੋਸਤੋ, ਇੱਕ ਬਹੁਤ ਚੰਗੀ ਤੁਹਾਨੂੰ ਨੀਲੀ ਰਾਵੀ ਨਸਲ ਦੀ ਮੱਝ ਦਿਖਾਉਣ ਲੱਗਾ, ਇਹਦੇ ਨਾਲ ਬੱਚਾ ਵੀ ਕੱਟੀ ਹੈ। ਆਓ ਡਿਟੇਲ ਪੁੱਛੀਏ ਫਿਰ ਤੋਰਾਂਗੇ। ਬਲਦੀਪ ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ?
ਵਧੀਆ ਵੀਰੇ। ਬਲਦੀਪ ਭਾਈ, ਅੱਜ ਜਿਹੜੀ ਇਹ ਮੱਝ ਆਪਾਂ ਵੇਚਣ ਲੱਗੇ ਹਾਂ, ਇਹ ਆਪਾਂ ਕਿਹੜੇ ਪਿੰਡ ਤੋਂ ਖਰੀਦੀ ਸੀ?
ਇਹ ਆਪਾਂ ਤੂਤਾਂ ਤੋਂ ਖਰੀਦੀ ਬਈ, ਤੁਸੀਂ ਵੀਡੀਓ ਪਾਈ ਸੀ।
ਮੈਂ ਇਹ ਵੀਡੀਓ ਪਾਈ ਸੀ, ਤੂਤ ਪਿੰਡ ਚੋਂ ਖਰੀਦੀ ਸੀ।
ਹਾਂਜੀ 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 ਹਾਂਜੀ।
ਠੀਕ ਹੈ। ਅੱਛਾ, ਉਸ ਵੀਡੀਓ 'ਚ ਮੇਰੇ ਧਿਆਨ 'ਚ ਆਉਂਦਾ ਵੀ ਉਹਨਾਂ ਨੇ ਗੱਲ ਇੱਕ ਕਹੀ ਸੀ ਵੀ ਸੀਲ ਸ਼ਰੀਫ ਬਹੁਤ ਆ ਮੱਝ, ਕਿਵੇਂ ਰਹੀ?
ਨਹੀਂ, ਜਿਹੜਾ ਕੁਛ ਕਿਹਾ ਸੀ ਉਹਨੇ ਸਭ ਕੁਝ ਠੀਕ ਹੈ ਬਾਈ, ਬਹੁਤ ਵਧੀਆ ਰਿਹਾ।
ਠੀਕ ਨਿਕਲਿਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿੰਨਾ ਕੁ ਚਿਰ ਦੁੱਧ ਪੈ ਗਈ ਪਿਛਲੇ ਸੂਏ 'ਚ?
ਦੁੱਧ ਹੁਣ ਇਹ ਸਾਢੇ ਅੱਠ ਮਹੀਨੇ ਜੀ ਚੋ ਕੇ ਆਪਾਂ ਛੱਡੀ ਹੈ ਜੀ ਇਹ।
ਸਾਢੇ ਅੱਠ ਮਹੀਨੇ ਚੋ ਕੇ ਛੱਡੀ ਹੈ।
ਹਾਂਜੀ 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 ਹਾਂਜੀ। ਭਾਵੇਂ ਜਵਾਕ ਚੋਲੇ, ਜਿਹੜਾ ਮਰਜ਼ੀ ਬਹਿ ਕੇ ਚੋਲੇ ਜੀ ਇਹਨੂੰ।
ਅੱਛਾ ਠੀਕ ਹੈ, ਸੀਲ ਸ਼ਰੀਫ ਹੈ ਜਨ।
ਠੰਡੀ ਸੀਲ ਦਾ ਬਸ ਤੁਸੀਂ ਪੁੱਛੋ ਹੀ ਨਾ ਇਹਦਾ ਜੀ, ਜਿਵੇਂ ਮਰਜ਼ੀ ਐਂ ਕਰੀ ਜੋ ਮਰਜ਼ੀ ਜੀ, ਐਵੇਂ ਜਮੀ ਨਹੀਂ ਕੋਈ ਹੱਲ ਨਹੀਂ ਕੋਈ ਹੱਲ ਜੀ।
ਅੱਛਾ ਅੱਛਾ, ਐਵੇਂ ਬੈਠੇ ਰਹੋ ਭਾਵੇਂ। ਠੀਕ ਠੀਕ ਹੈ। ਅੱਛਾ ਬਲਦੀਪ ਬਾਈ, ਦੁੱਧ ਦਾ ਕੀ ਰਿਕਾਰਡ ਰਿਹਾ ਤੇਰੇ ਕੋਲ? ਦੁੱਧ ਕਿੰਨਾ ਦਾ?
ਦੁੱਧ ਜੀ ਆਪਾਂ ਪਿਛਲੇ ਸੂਏ ਸਾਢੇ ਪੰਦਰਾਂ ਕਿਲੋ ਚੋਇਆ ਜੀ ਇਹਦਾ।
ਸਾਢੇ ਪੰਦਰਾਂ ਕਿਲੋ।
ਹਾਂਜੀ ਹਾਂਜੀ ਹਾਂਜੀ।
ਉਦੋਂ ਸੂਆ ਦੂਜਾ ਸੀ ਪਿਛਲੀ ਵਾਰ ਇਹਦਾ, ਤੀਜੇ ਸੂਏ ਸੂਈ ਹੈ।
ਉਦੋਂ ਦੂਜਾ ਜੀ, ਹੁਣ ਇਹ ਤੀਜੇ ਸੂਏ ਜੀ। ਹਾਂਜੀ ਹਾਂਜੀ।
ਠੀਕ ਹੈ, ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ?
ਹੁਣ ਇਹ ਬਾਈ ਤਰੀਕ ਦੀ ਸੂਈ ਹੈ ਜੀ।
ਬਾਈ ਤਰੀਕ ਦੀ, ਅੱਜ ਤਰੀਕ ਚਾਰ ਹੋ ਗਈ ਹੈ, ਅੱਠ ਉਹ ਤੇ ਚਾਰ, ਬਾਰਾਂ ਕੁ ਦਿਨ ਹੋ ਗਏ।
ਹਾਂਜੀ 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 ਹਾਂਜੀ। ਬਾਰਾਂ ਕੁ ਦਿਨ। ਹਾਂਜੀ ਹਾਂਜੀ।
ਹੁਣ ਕਿੰਨਾ ਦੁੱਧ ਹੋਊਗਾ?
ਹੁਣ ਜੀ ਇਹ ਗਿਆਰਾਂ ਤੋਂ ਬਾਹਰ ਹੈ ਜੀ।
ਗਿਆਰਾਂ ਕਿਲੋ ਤੋਂ ਬਾਹਰ ਇਸ ਟਾਈਮ ਹੈਗਾ।
ਹਾਂਜੀ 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 ਹਾਂਜੀ।
ਬੱਚਾ ਇਹਨੇ ਕੱਟੀ, ਇਹ ਜੱਟ ਬੁੱਲ ਦੀ ਕੱਟੀ ਹੈ।
ਇਹ ਕੱਟੀ ਹੈ ਜੱਟ ਦੀ ਜੀ।
ਤੇ ਮੱਝ ਦਾ ਤਾਂ ਨਹੀਂ ਪਤਾ ਹੋਣਾ ਕਿਹੜੇ ਸਾਲ ਦੀ।
ਹਾਂਜੀ ਹਾਂਜੀ। ਮੱਝ ਨਹੀਂ ਆਪਾਂ ਨੂੰ ਪਤਾ ਕਿਹੜੀ ਜੀ।
ਠੀਕ ਹੈ।
ਹਾਂਜੀ।
ਅੱਛਾ ਬਾਈ, ਕੀ ਡਿਮਾਂਡ ਰਹਿਣੀ ਹੈ ਇਹਦੀ?
ਡਿਮਾਂਡ ਇਹਦੀ ਫੋਨ ਤੇ ਕਰਾਂਗੇ, ਕਿਉਂਕਿ ਚੰਗੇ ਮੁੱਲ ਦੀ ਮੱਝ ਹੈ ਜੀ।
ਠੀਕ ਹੈ। ਅੱਛਾ, ਇਹ ਵੈਸੇ ਵੇਚਣ ਲੱਗੇ ਹੋ, ਨਗ ਜ਼ਿਆਦਾ ਹੋ ਗਏ, ਗਿਣਤੀ ਵੱਧ ਗਈ?
ਹਾਂਜੀ ਹਾਂਜੀ। ਇੱਕ ਤਾਂ ਨਾਗ ਜ਼ਿਆਦਾ ਜੀ, ਤੁਹਾਨੂੰ ਪਤਾ ਹੀ ਆਪਣਾ ਥਾਂ ਬਹੁਤ ਔਖੇ ਖੜਨੇ ਆ ਜੀ, ਹੁਣ ਵੀ ਬਹੁਤ ਔਖੇ ਖੜਦੇ ਆ।
ਹੂੰ ਠੀਕ ਹੈ। ਅੰਦਰ ਜਿਹੜੀਆਂ ਸਾਰੀਆਂ ਹੀ ਗੱਭਣਾਂ ਮੇਰੇ ਖਿਆਲ 'ਚ ਨਾ।
ਸਾਰੀਆਂ ਗੱਭਣਾਂ ਜੀ, ਸਾਰੀਆਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਖੋਲੀ ਬਈ ਨੂੰ ਤੋਰ ਗਏ। ਸੋ ਦੋਸਤੋ, ਨਗ ਗਿਣਤੀ ਜ਼ਿਆਦਾ ਹੈ, ਅੰਦਰ ਜਿੰਨੀਆਂ ਮੱਝਾਂ ਸਾਰੀਆਂ ਹੀ ਕੋਈ ਛੇਆਂ ਮਹੀਨਿਆਂ ਦੀ, ਕੋਈ ਸੱਤਾਂ ਦੀ ਗੱਭਣ ਆ। ਪਹਿਲਾਂ ਹੀ ਬਾਈ ਨਾਲ ਗੱਲਬਾਤ ਕੀਤੀ ਤਾਂ ਉਹਦੇ 'ਚ ਪਤਾ ਲੱਗ ਜਾਂਦਾ ਹੁੰਦਾ ਵੀ ਕਿਹੜਾ ਪਸ਼ੂ ਕਿੰਨੇ ਚਿਰ ਦਾ ਗੱਭਣ ਹੈ।
ਹਵਾਨਾ ਬਾਕਮਾਲ ਹੀ ਹੈ ਦੋਸਤੋ, ਥੋੜਾ ਸਿੰਗ ਵਾਲਾ ਪੱਖ ਇਹਦਾ ਜ਼ਰੂਰ ਇਹਦਾ ਵੀਕ ਪੁਆਇੰਟ ਹੈ। ਬਾਕੀ ਜੇ ਇਹਨੂੰ ਆਪਾਂ ਦੇਖਦੇ ਹਾਂ ਤਾਂ ਇਹ ਬਿਊਟੀ ਵਾਲੀ ਮੱਝ ਹੈ। ਰੇਟ ਫੋਨ ਦੇ ਉੱਤੇ ਹੈ, ਆਮ ਰੇਟ ਜਿਹੜੇ ਮੱਝਾਂ ਦੇ ਚੱਲਦੇ ਆ ਉਸੇ ਜੇ ਹਿਸਾਬ ਤੇ ਹੀ ਹੋਊਗਾ। ਇਹ ਨਹੀਂ ਗੱਲ ਵੀ ਕੋਈ ਬਹੁਤਾ ਜ਼ਿਆਦਾ ਉੱਚਾ ਮੁੱਲ ਬਾਈ ਮੰਗੂਗਾ, ਬਾਕੀ ਕਿੰਨਾ ਰੱਖੂਗਾ ਤੁਸੀਂ ਗੱਲਬਾਤ ਕਰ ਲਿਓ। ਬਣਤਰ ਬੜੀ ਚੰਗੀ ਹੈ ਮੱਝ ਦੀ, ਬਹੁਤ ਸੋਹਣੀ ਮੱਝ। ਇਹ ਤੂਤ ਪਿੰਡ ਤੋਂ ਬਾਈ ਨੇ ਖਰੀਦੀ ਸੀ ਤੇ ਤੂਤ ਵਾਲੇ ਵੀਰਾਂ ਕੋਲ ਇਹ ਉਹਨਾਂ ਦੀ ਘਰ ਦੀ ਹੋਮ ਬਰੀਡ ਹੀ ਸੀਗੀ, ਵੀਡੀਓ ਆਪਾਂ ਹੀ ਪਾਈ ਸੀਗੀ। ਸੀਲ ਸ਼ਰੀਫ ਉਹਨਾਂ ਨੇ ਵੀ ਦੱਸਿਆ ਸੀ ਤੇ ਬਾਈ ਵੀ ਦੱਸਦਾ ਸੀ ਵੀ ਸਾਢੇ ਅੱਠ ਮਹੀਨਿਆਂ ਤੱਕ ਦੁੱਧ ਗੱਭਣ ਹੋਣ ਤੋਂ ਬਾਅਦ ਚ ਇਸ ਮੱਝ ਦਾ ਚੋਇਆ। ਕੱਟੀ ਦਿੱਤੀ ਇਹਨੇ ਜੱਟ ਬੁੱਲ ਦੀ, ਜੱਟ ਬੁੱਲ ਦੱਸੋ ਬਾਈ ਗੁਰਮੀਤ ਤੂਰ ਕੋਲ, ਬਾਕੀ ਇਹ ਸੁਰਿੰਦਰ ਸੰਸਨੀਵਾਲ ਕੋਲ ਵੀ ਉਹ ਬੁੱਲ ਜਿਹੜਾ ਹੋ ਰਿਹਾ, ਸੋ ਉਹਦੀ ਇਹ ਕੱਟੀ ਹੈ ਨਾਲ। ਗਿਆਰਾਂ ਕਿੱਲੋ ਦੁੱਧ ਬਾਰ੍ਹਵੇਂ ਦਿਨ ਇਸ ਟਾਈਮ ਹੈਗਾ। ਥਣਾਂ 'ਚ ਬਿੱਥੀ ਇਸ ਸਾਈਡ ਤੋਂ ਵੀ ਤੁਸੀਂ ਦੇਖ ਲਓ, ਪਰਲੇ ਪਾਸੇ ਦੇ ਥਣ ਦੂਰ ਤੁਹਾਨੂੰ ਦਿਸਣਗੇ। ਬਾਈ ਪੂਛ ਫੜੀ ਬਲਦੀਪ ਇਹਦੀ, ਬੈਕ ਸਾਈਡ ਤੋਂ ਹਵਾਨਾ ਦੇਖ ਲਓ, ਇਹ ਰੁੱਖ ਹੈ ਇਹਦੇ ਹਵਾਨੇ ਦਾ, ਤੇ ਜਿੱਧਰੋਂ ਮਰਜ਼ੀ ਦੱਸੋ ਬੈਠ ਜਾਓ, ਉਵੇਂ ਇਹ ਸੀਲ ਸ਼ਰੀਫ ਹੈ। ਬਲਦੀਪ ਇੱਕ ਗੇੜਾ ਹੋਰ ਕਢਾ ਦੇ ਬਾਈ। ਸੋ ਇਹ ਮੱਝ ਦੱਸੋ ਵਿਕਾਊ ਆ ਬਾਈ ਕੋਲ, ਇਹ ਕੱਟੀ ਇਹਦੇ ਨਾਲ ਆ। ਪਿਛਲੀ ਵਾਰ ਇਹਨੇ ਬੱਚਾ ਕੀ ਦਿੱਤਾ ਜੀ?
ਪਿਛਲੀ ਵਾਰ ਵੀ ਕੱਟੀ ਸੀ ਜੀ, ਉਹ ਚਾਚੇ ਦੇ ਮੁੰਡੇ ਕੋਲੇ।
ਕੱਟੀ ਵੇਚਤੀ? ਅੱਛਾ, ਪਿਛਲੇ ਸੂਏ 'ਚ ਵੀ ਦੋਸਤੋ ਬਾਈ ਕਹਿੰਦਾ ਵੀ ਕੱਟੀ ਸੀ ਤੇ ਉਹ ਬਾਈ ਦੇ ਚਾਚੇ ਦੇ ਮੁੰਡੇ ਕੋਲ ਆ, ਯਾਨੀ ਪਿੰਡ 'ਚ ਹੀ ਹੈ। ਤੇ ਮੇਰੇ ਖਿਆਲ 'ਚ ਇਹਦਾ ਪਹਿਲੇ ਸੂਏ ਵੀ ਬੱਚਾ ਕੱਟੀ ਸੀ, ਉਹ ਵੀ ਤੁਸੀਂ ਖਰੀਦੀ ਸੀ?
ਉਹ ਵੀ ਕੱਟੀ, ਹਾਂਜੀ ਹਾਂਜੀ ਕੱਟੀ। ਹਾਂ, ਉਹ ਵੀ ਚਾਚੇ ਦੇ ਮੁੰਡੇ ਕੋਲੇ ਜੀ।
ਠੀਕ ਹੈ। ਸੋ ਪਹਿਲੇ ਸੂਏ ਵੀ ਕੱਟੀ ਸੀ, ਉਹ ਬਾਈ ਹੋਰਾਂ ਨੇ ਹੀ ਖਰੀਦ ਲਈ ਸੀਗੀ, ਉਹ ਵੀ ਇੱਥੇ ਹੀ ਹੈ ਬਾਈ ਦੇ ਚਾਚੇ ਦੇ ਮੁੰਡੇ ਕੋਲ। ਇਸ ਮੱਝ ਨੇ ਤਿੰਨਾਂ ਸੂਇਆਂ 'ਚ ਕੱਟੀਆਂ ਹੀ ਦਿੱਤੀਆਂ। ਰੋਕ ਲਈ ਬਾਈ, ਗੋਹਾ ਕਰ ਲੂਗੀ। ਯਾਨੀ ਤੀਜਾ ਸੂਆ ਐਤਕੀ ਸੂਪੀ ਹੈ ਤੇ ਤਿੰਨੇ ਸੂਇਆਂ ਦੇ ਵਿੱਚ ਬੱਚੇ ਇਹਨੇ ਕੱਟੀਆਂ ਹੀ ਦਿੱਤੀਆਂ ਕਰਮ ਵਾਲੀ ਨੇ। ਉਹ ਸ਼ਾਇਦ ਵੀਡੀਓ ਵੀ ਪਈ ਹੋਵੇ ਜਦੋਂ ਪਹਿਲੇ ਸੂਏ ਦੀ ਕੱਟੀ ਤੇ ਮੱਝ ਬਾਈ ਹੋਰਾਂ ਨੇ ਖਰੀਦੀ ਹੈ, ਚੈਨਲ ਤੇ ਹੋਊਗੀ। ਦੂਜੇ ਸੂਏ ਵੀ ਕੱਟੀ ਦੇਤੀ ਤੇ ਐਤਕੀ ਤੀਜਾ ਸੂਆ ਫੇਰ ਕੱਟੀ ਹੈ। ਨੀਲੀ ਰਾਵੀ ਤੇ ਕੰਮ ਕਰਨਾ ਤੇ ਇੱਕ ਪੱਖ ਤੋਂ ਤਾਂ ਫਾਇਦਾ ਹੋ ਜਾਊਗਾ ਵੀ ਆਸ ਇਹ ਹੈ ਆਉਣ ਵਾਲੇ ਟਾਈਮ 'ਚ ਤਾਂ ਤੁਸੀਂ ਕੱਟੀਆਂ ਲੈਂਦੇ ਰਹੋਗੇ। ਸੋ ਰੇਟ ਇਹਦਾ ਫੋਨ ਤੇ ਹੈ, ਜਿਹਨੂੰ ਜਚੇ ਉਹ ਵੀਰ ਕਾਲ ਕਰ ਲੂਗਾ। ਦੁੱਧ ਤੁਸੀਂ ਚੋਣਾ, ਭਾਵੇਂ ਦੋ ਟਾਈਮ ਚੋ ਲਿਓ। ਤੂਤ ਪਿੰਡ ਦਾ ਮੈਂ ਜ਼ਿਕਰ ਕੀਤਾ ਤੇ ਉੱਥੇ ਬਾਈ ਹੋਰੇ ਜਿਹੜੇ ਉਹ ਗੁਰਮੀਤ ਆ ਸ਼ਾਇਦ ਬਾਈ ਹੋਰਾਂ ਦਾ ਨਾਮ, ਹਾਂ ਬਾਈ ਲੱਖਾ ਤੂਤ, ਉਹਨਾਂ ਦੇ ਘਰ ਦੇ ਨੇੜੇ ਘਰ ਹੈ, ਉੱਥੋਂ ਤੋਂ ਹੀ ਪਤਾ ਵੀ ਮੱਝ ਬਾਰੇ ਕਰ ਸਕਦੇ ਹੋ ਜੇ ਕੋਈ ਵੀਰ ਪੁੱਛਣਾ ਚਾਹਵੇ ਤਾਂ।
ਹਾਂਜੀ ਹਾਂਜੀ, ਗੁਰਮੀਤ ਤੂੰ ਫਾਰਮ ਆ ਜੀ।
ਸੋ ਇਹ ਦੋਸਤੋ ਪਹਿਲੇ ਨੰਬਰ ਤੇ ਮੱਝ ਵਿਕਾਊ ਨੀਲੀ ਰਾਵੀ ਨਸਲ ਤੇ ਇੱਕ ਤੋਕੜ ਗੱਭਣ ਗਾਂ, ਆਪਾਂ ਜਾਣਕਾਰੀ ਲੈਂਦੇ ਹਾਂ ਬਾਈ ਤੋਂ।
ਇਹਨੇ ਤੋਰੀ ਇਹਨੂੰ।
ਬਾਈ ਇਹ ਕਿੰਨੇ ਚਿਰ ਦੀ ਗੱਭਣ ਹੋ ਗਈ?
ਇਹ ਬਾਈ ਪੰਦਰਾਂ ਤਰੀਕ ਤੋਂ ਚੌਥਾ ਮਹੀਨਾ ਲੱਗਿਆ ਮੈਨੂੰ।
ਅੱਛਾ, ਇੱਕ ਚੀਜ਼ ਧਿਆਨ ਚ ਆਉਂਦੀ ਹੈ ਵੀ ਮੱਝਾਂ ਦੀ ਸੰਭਾਲ ਬੜੀ ਚੰਗੀ, ਗਾਵਾਂ ਨਾਲ ਨਹੀਂ ਰਾਛੀ ਜੀ ਰਲਦੀ,
ਗਾਵਾਂ ਬਾਈ ਲੋਟ ਨਹੀਂ ਆਉਂਦੇ, ਥਾਂ ਨਹੀਂ ਗਾਈਆਂ ਆਪਣੇ ਕੋਲ, ਇਹ ਖੁੱਲੇ ਰਹਿ ਗਏ ਰਾਜੀ ਅਸਲ ਤੇ ਗਾਂ।
ਤੰਗ ਹੈ ਜਗ੍ਹਾ। ਠੀਕ ਹੈ। ਅੱਛਾ, ਕਿੰਨੇ ਚਿਰ ਦੀ ਗੱਭਣ ਦੱਸਿਆ?
ਇਹ ਪੰਦਰਾਂ ਤਰੀਕ ਤੋਂ ਚੌਥਾ ਲੱਗ ਜੂ ਜੀ।
ਪੰਦਰਾਂ ਤੋਂ ਚੌਥਾ ਲੱਗ ਜੂਗਾ, ਲਗਭਗ ਪੌਣੇ ਇੱਕ ਚਾਰਾਂ ਦੀ, ਪੌਣੇ ਚਾਰਾਂ ਦੀ, ਪੌਣੇ ਤਿੰਨਾਂ ਦੀ ਗੱਭਣ ਹੋ ਗਈ ਫਿਰ ਇਹ।
ਹਾਂਜੀ ਹਾਂਜੀ, ਤਿੰਨ ਕਿਲੋ ਦੁੱਧ ਆ ਜੀ। ਹਾਂਜੀ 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 ਹਾਂਜੀ, ਚੈੱਕ ਪਾਸ ਜੀ ਆਪਣੇ ਨੂੰ ਕਰਾ ਦੇ, ਆਪਣੇ ਨੂੰ ਚੈੱਕ ਪਾਸ ਹੈ ਜੀ, ਪੂਰੀ ਗਾਰੰਟੀ ਆਪਣੇ ਕੋਲ।
ਠੀਕ ਹੈ, ਚੈੱਕ ਪਾਸ ਹੋ ਗਈ ਬਾਈ? ਠੀਕ ਹੈ। ਕਿੰਨਾ ਦੁੱਧ ਦਿੰਦੀ ਹੈ?
ਤਿੰਨ ਕਿਲੋ ਦੋਨਾਂ ਟਾਈਮਾਂ ਦੀ।
ਠੀਕ ਹੈ, ਲੇਟ ਗੱਭਣ ਹੋਈ ਹੈ?
ਇਹ ਬਹੁਤ ਲੇਟ ਹੋਈ ਹੈ ਗੱਭਣ।
ਅੱਛਾ, ਕੀ ਡਿਮਾਂਡ ਰਹੂਗੀ?
ਹਾਂਜੀ ਹਾਂਜੀ, ਇਹਦਾ ਜੀ ਬਸ ਸਤਾਰਾਂ ਹਜ਼ਾਰ ਰੁਪਈਆ।
ਸਤਾਰਾਂ ਹਜ਼ਾਰ, ਠੀਕ ਹੈ।
ਹਾਂਜੀ ਹਾਂਜੀ।
ਤੋਰੀ ਬਈ। ਸੋ ਦੋਸਤੋ, ਤਿੰਨ ਕਿਲੋ ਦੁੱਧ ਵੀ ਦਿੰਦੀ ਹੈ।
ਨਹੀਂ ਤੁਰ
ਹੋ ਸਕਦਾ ਵੀ ਤੁਹਾਡੇ ਕੋਲ ਸੰਭਾਲ ਨਾਲ ਥੋੜਾ ਬਹੁਤਾ ਦੁੱਧ ਵਾਜੇ।
ਇਹ ਬਈ ਸਤਾਰਾਂ ਅਠਾਰਾਂ ਕਿਲੋ ਠੀਕ ਲੈਵਲ ਦੇ।
ਅੱਛਾ, ਦੇ ਦਿੰਦੀ ਸੀ ਨਾ, ਠੀਕ ਹੈ,
ਹਾਂਜੀ ਹਾਂਜੀ ਹਾਂਜੀ। ਲੇਵਾ ਲੈ ਕੇ ਤਾਂ ਤੁਰਿਆ ਨਹੀਂ ਜਾਂਦਾ ਜਦੋਂ ਸੁਣਦੀ ਹੈ।
ਠੀਕ ਹੈ। ਸੋ ਜਦੋਂ ਸੂੰਦੀ ਉਦੋਂ ਤਾਂ ਬਹੁਤ ਚੰਗੀ ਤਿਆਰ ਹੁੰਦੀ ਹੈ।
ਹਾਂਜੀ ਹਾਂਜੀ।
ਇਹਦਾ ਇੱਕ ਹੱਡ ਉਰਲੇ ਪਾਸੇ ਵਾਲਾ ਤੁਸੀਂ ਦੇਖਿਓ, ਉਹ ਅੰਦਰ ਨੂੰ ਠੁਕਿਆ ਹੋਇਆ। ਕਈ ਵਾਰ ਪਸ਼ੂ ਡਿੱਗ ਪੈਂਦਾ ਜਾਂ ਦੂਜਾ ਪਸ਼ੂ ਸੱਟ ਮਾਰਦੇ, ਉਹਦੇ ਨਾਲ ਇਹ ਬਹਿ ਜਾਂਦਾ ਹੁੰਦਾ। ਵੈਸੇ ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ। ਸਤਾਰਾਂ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਤਿੰਨ ਕਿਲੋ ਦੁੱਧ ਹੈ ਇਹਦਾ। ਪੰਦਰਾਂ ਤਰੀਕ ਤੋਂ ਚੌਥਾ ਮਹੀਨਾ ਲੱਗਣਾ, ਮਤਲਬ ਤਿੰਨਾਂ ਦੀ ਹੋ ਜੂਗੀ ਪੰਦਰਾਂ ਤਰੀਕ ਨੂੰ। ਅੱਜ ਚਾਰ ਤਰੀਕ ਹੈ ਲਗਭਗ। ਇਹ ਦੋਸਤੋ ਗੱਭਣ ਹੋ ਗਈ ਹੈ ਹੁਣ, ਦੋ ਮਹੀਨੇ ਤੇ ਵੀਹ ਕੁ ਦਿਨ ਉੱਤੇ ਬਣਦੇ ਆ। ਸੋ ਦੋ ਮਹੀਨੇ ਤੇ ਵੀਹ ਦਿਨਾਂ ਦੀ ਗੱਭਣ ਚੈੱਕ ਪਾਸ ਹੈ। ਜਿਹਨੇ ਲਿਜਾਣੀ ਉਹ ਕਰਵਾ ਕੇ ਲੈ ਜੇ। ਜਰਸੀ ਹੈ, ਸਿੰਗਾਂ ਵਾਲੀ ਜਰਸੀ ਹੈ। ਸੋ ਇਹ ਦੋਸਤੋ ਵੈਸੇ ਤੁਹਾਨੂੰ ਪਸ਼ੂ ਜਿਹੜੇ ਦੂਜਿਆਂ ਤੇ ਕੈਮਰਾ ਮਾਰਿਆ ਸੀ, ਵਿਕਰੀ ਵਾਲੇ ਪਸ਼ੂ ਇਹ ਦੋ ਹੀ ਆ ਬਾਈ ਕੋਲ ਅੱਜ ਦੀ ਵੀਡੀਓ ਦੇ ਵਿੱਚ। ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ ਜੇ, ਉਹਦੀ ਤਸੱਲੀ ਹੱਕ ਹੈ ਵੀ ਤੁਸੀਂ ਕਰੋ। ਮੁਰਾ ਤੇ ਬਹੁਤ ਸੋਹਣਾ ਕੰਮ ਬਾਈ ਨੇ ਕੀਤਾ ਤੇ ਬਹੁਤੇ ਪਸ਼ੂ ਮੇਰੀ ਵੀਡੀਓ ਦੇ ਹੀ ਹੈ। ਬਈ ਆਹ ਦੋਨੇ ਝੋਟੀਆਂ ਵੀ ਆਪਣੀ ਵੀਡੀਓ ਤੇ ਆਈ ਸੀ, ਸਾਰੇ ਹੀ ਉਹ ਹੈ।
ਸਾਰੇ ਤੁਹਾਡੀ ਵੀਡੀਓ ਦੇ ਹੀ ਬਈ, ਸਾਰੀ ਤੁਹਾਡੀ ਵੀਡੀਓ ਦੇ ਆ ਦੇਖੋ, ਉਹ ਵੀ ਉਹ ਵੀ ਆ ਵੀ ਆ ਵੀ ਆ ਵੀ, ਤੇ ਉਹ ਇੱਕ ਪਵਿੱਤਰ ਤੋਂ ਲਈ ਦੀ ਆ ਸਰਸਵਤੀ ਵਾਲੇ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਸੋ ਇਹ ਦੋਸਤੋ ਦੱਸਦਿਆਂ ਤੁਹਾਨੂੰ ਵੀ ਇਹ ਮੈਨੂੰ ਪਤਾ ਵੀ ਇਹ ਕੱਖਾਂ ਵਾਲੀ ਪਿੰਡ ਚੋਂ ਬਾਈ ਸਾਹਿਬ ਸਿੰਘ ਕੋਲੋਂ ਦੋਨੇ ਝੋਟੀਆਂ ਆਈਆਂ ਸੀ, ਅਸਰ ਝੋਟੀਆਂ ਦੀ ਵੀਡੀਓ ਸੀ। ਕਲੇਰ ਪਿੰਡ ਤੋਂ ਮੱਝ ਆਈ ਹੈ, ਇੱਥੇ ਇੱਕ ਹੋਰ ਮੱਝ ਕਲੇਰ ਪਿੰਡ ਤੋਂ ਆਈ ਹੈ, ਜਿਹੜੀ ਨਾਲ ਮੱਝ ਹੈ ਉਹ ਆਈ ਹੈ ਬੱਜੂਆਣੇ ਪਿੰਡ ਤੋਂ।
ਉਹ ਬੱਜੂ।
ਸੋ ਇਹ ਤੇ ਇਹ ਤੂਤ ਪਿੰਡ ਤੋਂ। ਇਹ ਸਾਰੇ ਨਗ ਬਾਈ ਨੇ ਆਪਣੀ ਵੀਡੀਓ ਦੇ ਮਾਧਿਅਮ ਨਾਲ ਖਰੀਦੇ ਆ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।